क्या कहती थी तुम अम्मा कि रावण तो पराक्रमी था, परम ज्ञानी था, पारिवारिक प्रवृत्ति का आदमी था, तो उसको राम जी कैसे हराते? क्या कहा था तुमने कि रावण को राम ने नहीं, किने मारा था?
उसके भाई विभीषण ने।
ਰਮਾਇਣ ਦੀ ਕਹਾਣੀ ਵਿੱਚ ਰਾਵਣ ਨੂੰ ਅਕਸਰ ਇੱਕ ਵੱਡੇ ਵਿਰੋਧੀ ਵਜੋਂ ਦਿਖਾਇਆ ਜਾਂਦਾ ਹੈ, ਜੋ ਸੀਤਾ ਮਾਤਾ ਜੀ ਨੂੰ ਅਗਵਾ ਕਰਨ ਵਾਲਾ ਅਤੇ ਬੁਰਾਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਦੱਸਿਆ ਇਹ ਜਾਂਦਾ ਕਿ ਰਾਵਣ ਸਿਰਫ ਇੱਕ ਦੁਸ਼ਮਣ ਸੀ, ਪਰ ਰਮਾਇਣ ਦੀ ਕਹਾਣੀ ਉਸ ਦੇ ਕਿਰਦਾਰ ਨੂੰ ਪੂਰੀ ਤਰ੍ਹਾਂ ਨਹੀਂ ਸਮਝਾਉਂਦੀ। ਇਹ ਸਿਰਫ ਉੱਪਰੋਂ ਉੱਪਰੋਂ ਦੇਖਣਾ ਹੈ, ਜੋ ਇਹ ਸੋਚ ਉਸ ਦੇ ਅਸਲ ਕਿਰਦਾਰ ਦੀ ਗਹਿਰਾਈ ਨੂੰ ਛੁਪਾ ਦਿੰਦੀ ਹੈ। ਅਸਲ ਵਿੱਚ ਰਾਵਣ ਇੱਕ ਬੁਰਾ ਇਨਸਾਨ ਨਹੀਂ ਸੀ, ਉਹ ਤਾਂ ਗਿਆਨ, ਤਾਕਤ ਤੇ ਭਗਤੀ ਦਾ ਭਰਿਆ ਭੰਡਾਰ ਸੀ। ਜੇ ਅਸੀਂ ਰਾਵਣ ਨੂੰ ਸਿਰਫ ਬੁਰਾ ਇਨਸਾਨ ਮੰਨ ਲਈਏ, ਤਾਂ ਅਸੀਂ ਉਸ ਦੀ ਵਿੱਦਿਆ, ਸ਼ਿਵਜੀ ਲਈ ਪਿਆਰ ਤੇ ਰਾਜ ਚਲਾਉਣ ਦੀ ਸਮਝ ਨੂੰ ਅਣਡਿੱਠਾ ਕਰ ਦਿੰਦੇ ਹਾਂ। ਰਾਵਣ ਦੇ 10 ਸਿਰ ਸਿਰਫ ਉਸ ਦੇ ਸਰੀਰ ਦਾ ਹਿੱਸਾ ਨਹੀਂ, ਬਲਕਿ ਉਸ ਦੇ ਵੱਡੇ ਗਿਆਨ, ਤਾਕਤ ਅਤੇ ਕਈ ਖੇਤਰਾਂ ਵਿੱਚ ਕਾਮਯਾਬ ਹੋਣ ਦੀ ਨਿਸ਼ਾਨੀ ਹੈ। ਇਹੀ ਚੀਜ਼ ਰਾਵਣ ਨੂੰ ਹੋਰਾਂ ਤੋਂ ਅਲੱਗ ਕਰਦੀ ਹੈ। ਇਸ ਡਾਕੂਮੈਂਟਰੀ ਦਾ ਮੁੱਖ ਮਕਸਦ ਰਾਵਣ ਦੀ ਜ਼ਿੰਦਗੀ, ਉਸ ਦੀਆਂ ਚੰਗਿਆਈਆਂ, ਉਸ ਦੀਆਂ ਬੁਰਾਈਆਂ ਅਤੇ ਉਸ ਦੇ ਅੰਤ ਦੇ ਪਿੱਛੇ ਦੀਆਂ ਗੁੰਝਲਦਾਰ ਕਹਾਣੀਆਂ ਨੂੰ ਡੂੰਘਾਈ ਨਾਲ ਸਮਝਣਾ ਹੈ। ਰਾਵਣ ਵਰਗੇ ਕਿਰਦਾਰ ਦੱਸਦੇ ਨੇ ਕਿ ਹਰ ਕੋਈ ਸਿਰਫ ਚੰਗਾ ਜਾਂ ਮਾੜਾ ਨਹੀਂ ਹੁੰਦਾ, ਕਈ ਵਾਰ ਇੱਕੋ ਬੰਦੇ 'ਚ ਦੋਨੋਂ ਪਾਸੇ ਹੁੰਦੇ ਨੇ। ਸੋ ਇਹ ਵੀਡੀਓ ਰਾਹੀਂ ਅਸੀਂ ਹਰ ਕਿਰਦਾਰ ਦੀ ਅਸਲ ਪਹਿਚਾਣ ਨੂੰ ਸਮਝ ਸਕਾਂਗੇ। ਰਾਵਣ ਦਾ ਜਨਮ ਮਹਾਨ ਰਿਸ਼ੀ ਵਿਸ਼ਰਵਾ ਅਤੇ ਰਾਖਸ਼ ਰਾਜਕੁਮਾਰੀ ਕੈਕੇਸੀ ਦੇ ਘਰ ਹੋਇਆ ਸੀ। ਦਾਦਾ ਰਿਸ਼ੀ ਪੁਲਸਤਿਆ ਬ੍ਰਹਮਾ ਦੇ 10 ਮੁੱਖ ਪੁੱਤਰਾਂ ਵਿੱਚੋਂ ਇੱਕ ਸਨ ਤੇ 7 ਮਹਾਨ ਰਿਸ਼ੀਆਂ ਵਿੱਚੋਂ ਵੀ ਇੱਕ ਮੰਨੇ ਜਾਂਦੇ ਸਨ। ਇਸ ਉੱਚੇ ਖਾਨਦਾਨ ਕਰਕੇ ਹੀ ਰਾਵਣ ਨੂੰ ਅੱਧਾ ਰਾਖਸ਼ ਅੱਧਾ ਬ੍ਰਾਹਮਣ ਰਿਸ਼ੀ ਮੰਨਿਆ ਜਾਂਦਾ ਹੈ। ਇਹ ਦੋਹਰੀ ਪ੍ਰਕਿਰਤੀ, ਅੱਧਾ ਬ੍ਰਾਹਮਣ ਅੱਧਾ ਰਾਖਸ਼ ਹੀ ਉਸ ਦੀ ਕਿਰਦਾਰ ਦੀ ਨੀਂਹ ਬਣਦੀ ਹੈ, ਜਿੱਥੇ ਉਹ ਬਹੁਤ ਗਿਆਨੀ ਵੀ ਸੀ ਤੇ ਤਾਕਤਵਰ ਵੀ। ਕੈਕੇਸੀ ਦੇ ਪਿਤਾ ਸੁਮਾਲੀ ਅਤੇ ਚਾਚਾ ਮਲਿਆਵਨ ਨੇ ਰਾਵਣ ਨੂੰ ਲੰਕਾ ਦਾ ਰਾਜਾ ਬਣਨ ਵਿੱਚ ਬਹੁਤ ਮਦਦ ਕੀਤੀ ਤੇ ਰਾਵਣ ਨੂੰ ਬ੍ਰਹਮਾ ਤੋਂ ਵਰਦਾਨ ਪ੍ਰਾਪਤ ਕਰਨ ਲਈ ਅਤੇ ਕੁਬੇਰ ਨੂੰ ਹਰਾਉਣ ਦੀ ਸਲਾਹ ਵੀ ਉਹਨਾਂ ਨੇ ਹੀ ਦਿੱਤੀ ਸੀ। ਰਾਵਣ ਦੇ ਭੈਣ ਭਰਾਵਾਂ ਵਿੱਚ ਵਿਭੀਸ਼ਣ, ਕੁੰਭਕਰਨ ਅਤੇ ਭੈਣ ਸਰੂਪਨਖਾ ਸੀ। ਉਸ ਦਾ ਇੱਕ ਹੋਰ ਵੱਡਾ ਭਰਾ ਵੀ ਸੀ, ਕੁਬੇਰ, ਜੋ ਕਿ ਧਨ ਦਾ ਦੇਵਤਾ ਸੀ। ਰਾਵਣ ਨੇ ਕੁਬੇਰ ਤੋਂ ਲੰਕਾ ਦਾ ਰਾਜ ਅਤੇ ਉਸ ਦਾ ਮਸ਼ਹੂਰ ਪੁਸ਼ਪਕ, ਜੋ ਉੱਡਣ ਵਾਲਾ ਰਥ ਸੀ, ਉਹ ਖੋਹ ਲਿਆ।
ਰਾਵਣ ਦਾ ਇਹ ਕੰਮ ਦੱਸਦਾ ਹੈ ਕਿ ਉਸ ਨੂੰ ਤਾਕਤ ਤੇ ਵੱਡੀਆਂ ਪ੍ਰਾਪਤੀਆਂ ਦੀ ਕਿੰਨੀ ਜ਼ਿਆਦਾ ਇੱਛਾ ਸੀ, ਭਾਵੇਂ ਇਸ ਲਈ ਉਸ ਨੂੰ ਗਲਤ ਕੰਮ ਕਿਉਂ ਨਾ ਕਰਨੇ ਪੈਣ। ਰਾਵਣ ਨਾਮ ਦਾ ਮਤਲਬ ਹੈ ਉਹ ਜੋ ਗਰਜਦਾ ਹੈ ਜਾਂ ਉਹ ਜੋ ਡਰਾਉਣੀ ਆਵਾਜ਼ ਕੱਢਦਾ ਹੈ। ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਰਾ ਦਾ ਮਤਲਬ ਸੂਰਜ ਤੇ ਵਨ ਦਾ ਮਤਲਬ ਵੰਸ਼। ਰਾਵਣ ਦਾ ਦੋਹਰਾ ਪਿਛੋਕੜ ਹੋਣ ਕਰਕੇ ਉਸ ਵਿੱਚ ਬ੍ਰਾਹਮਣਾਂ ਵਾਲੀ ਅਕਲ ਵੀ ਸੀ ਤੇ ਰਾਖਸ਼ਾਂ ਵਾਲੀ ਤਾਕਤ ਵੀ। ਇਸ ਲਈ ਉਸ ਦੇ ਅੰਦਰ ਚੰਗਿਆਈ ਵੀ ਸੀ ਤੇ ਬੁਰਿਆਈ ਵੀ। ਉਸ ਦਾ ਬ੍ਰਾਹਮਣ ਪਾਸਾ ਉਸ ਦੇ ਧਰਮ ਗਿਆਨ ਵਾਲੇ ਗੁਣਾਂ ਨੂੰ ਦਿਖਾਉਂਦਾ ਹੈ, ਜਦ ਕਿ ਰਾਖਸ਼ ਵਾਲਾ ਪਾਸਾ ਉਸ ਦੀ ਤਾਕਤ, ਹੰਕਾਰ ਅਤੇ ਗੁੱਸੇ ਵਾਲੇ ਸੁਭਾਅ ਨੂੰ ਦੱਸਦਾ ਹੈ। ਇਹ ਦੱਸਦਾ ਹੈ ਕਿ ਰਾਵਣ ਜਨਮ ਤੋਂ ਹੀ ਬੁਰਾ ਨਹੀਂ ਸੀ, ਪਰ ਉਸ ਤੇ ਆਪਣੇ ਘਰ, ਪਰਿਵਾਰ ਤੇ ਮਾਹੌਲ ਦਾ ਵੀ ਅਸਰ ਸੀ। ਇਸ ਨਾਲ ਉਸ ਦੇ ਕਿਰਦਾਰ ਦੀ ਗੁੰਝਲਤਾ ਹੋਰ ਵੀ ਵੱਧ ਜਾਂਦੀ ਹੈ। ਇਸੇ ਤਰ੍ਹਾਂ ਰਾਵਣ ਦੇ ਨਾਂ ਦੇ ਅਰਥ ਵੀ ਉਸ ਦੀ ਤਾਕਤ ਅਤੇ ਪ੍ਰਭਾਵ ਨੂੰ ਦਿਖਾਉਂਦੇ ਹਨ। ਗਰਜਨਾ ਸ਼ਬਦ ਰਾਵਣ ਦੀ ਤਾਕਤ, ਰੁਬਾਬ ਤੇ ਡਰਾਉਣੇ ਸੁਭਾਅ ਨੂੰ ਦਰਸਾਉਂਦਾ ਹੈ, ਜਦ ਕਿ ਸੂਰਜ ਦਾ ਵੰਸ਼ ਉਸ ਦੇ ਉੱਚੇ ਖਾਨਦਾਨ ਅਤੇ ਗਿਆਨ ਦੀ ਚਮਕ ਵੱਲ ਇਸ਼ਾਰਾ ਕਰਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਉਸ ਦਾ ਨਾਮ ਹੀ ਉਸ ਦੇ ਕਿਰਦਾਰ ਦੀਆਂ ਦੋਹਰੀਆਂ ਖੂਬੀਆਂ ਨੂੰ ਜ਼ਾਹਿਰ ਕਰਦਾ ਹੈ।
ਜਿਹਨੂੰ ਰਾਵਣ ਕਹਿ ਕੇ ਫੂਕ ਦਿੱਤਾ, ਉਹ ਲੰਕਾ ਵੱਸਦਾ ਰਾਜਾ ਸੀ। ਉਹ ਵੀਰ ਬਹਾਦਰ ਅਣਖੀ ਸੀ ਤੇ ਅਕਲੋਂ ਪੂਰਾ ਤਾਜ਼ਾ ਸੀ।
ਕਦੇ ਕਿਸੇ ਕੋ ਥੰਮਿਆ ਨਹੀਂ, ਤੁਸੀਂ ਜਿੰਨੂੰ ਫੜ ਕੇ ਝਾੜਦੇ ਹੋ, ਉਹ ਚੋਂ ਵੇਦਾਂ ਦਾ ਜਾਣੂ ਸੀ। ਤੁਸੀਂ ਕਿਸ ਦੇ ਪੁਤਲੇ ਸਾੜਦੇ ਹੋ?
ਰਾਵਣ ਦਾ ਗਿਆਨ ਹੀ ਉਸ ਦੀ ਅਸਲੀ ਤਾਕਤ ਸੀ। ਉਸ ਦੀ ਜਨਮ ਕੁੰਡਲੀ 'ਚ ਦੱਸਿਆ ਗਿਆ ਸੀ ਕਿ ਉਸ ਦਾ ਸੂਰਜ ਉੱਚਾ ਸੀ ਅਤੇ ਰੋਚਕ ਯੋਗ ਵਰਗੇ ਯੋਗ ਉਸ ਨੂੰ ਇੱਕ ਸ਼ਕਤੀਸ਼ਾਲੀ ਤੇ ਰਾਜਿਆਂ 'ਚ ਰਾਜਾ ਬਣਾਉਂਦੇ ਸਨ। ਰਾਵਣ ਦੀ ਲੰਕਾ ਨੂੰ ਅਕਸਰ ਸੋਨੇ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ, ਜੋ ਉਹ ਉਸ ਦੀਆਂ ਸ਼ਾਨਦਾਰ ਇਮਾਰਤਾਂ, ਧਨ, ਦੌਲਤ ਅਤੇ ਰਾਜ ਦੀ ਖੁਸ਼ਹਾਲੀ ਦਾ ਪ੍ਰਤੀਕ ਸੀ। ਰਾਜ ਇੰਨਾ ਵਧੀਆ ਸੀ ਕਿ ਲੋਕ ਸ਼ਾਂਤ ਤੇ ਖੁਸ਼ ਸਨ। ਇਹ ਸਭ ਸਾਬਿਤ ਕਰਦਾ ਹੈ ਕਿ ਰਾਵਣ ਸਿਰਫ ਤਾਕਤਵਰ ਨਹੀਂ, ਬਲਕਿ ਇੱਕ ਅਜਿਹਾ ਸ਼ਾਸਕ ਸੀ ਜਿਸ ਨੇ ਆਪਣਾ ਰਾਜ ਵਧੀਆ ਤਰੀਕੇ ਨਾਲ ਚਲਾਇਆ। ਇਹ ਵੀ ਦੱਸਿਆ ਜਾਂਦਾ ਹੈ ਕਿ ਰਾਵਣ, ਕੁੰਭਕਰਨ ਅਤੇ ਵਿਭੀਸ਼ਣ ਨੇ ਮਾਊਂਟ ਗੋਕਰਾਨਾ ਤੇ ਕਈ ਸਾਲ ਤੱਕ ਤਪੱਸਿਆ ਕੀਤੀ ਅਤੇ ਬ੍ਰਹਮਾ ਤੋਂ ਵਰਦਾਨ ਪ੍ਰਾਪਤ ਕੀਤੇ। ਰਾਵਣ ਨੇ ਆਪਣੀ ਕਠੋਰ ਤਪੱਸਿਆ ਨਾਲ ਸ੍ਰਿਸ਼ਟੀ ਦੇ ਰਚਨਹਾਰ ਭਗਵਾਨ ਬ੍ਰਹਮਾ ਨੂੰ ਪ੍ਰਸੰਨ ਕੀਤਾ। ਬ੍ਰਹਮਾ ਨੇ ਉਹਨਾਂ ਨੂੰ ਇੱਕ ਅਜਿਹਾ ਵਰਦਾਨ ਦਿੱਤਾ ਜਿਸ ਨੇ ਉਸ ਨੂੰ ਲਗਭਗ ਅਮਰ ਹੀ ਕਰ ਦਿੱਤਾ। ਇਹ ਵਰਦਾਨ ਸੀ ਕਿ ਰਾਵਣ ਬ੍ਰਹਮਾ ਦੀਆਂ ਸਾਰੀਆਂ ਰਚਨਾਵਾਂ, ਦੇਵਤੇ, ਅਸੁਰ, ਯਕਸ਼, ਗੰਧਰਵ, ਕਿੰਨਰ ਅਤੇ ਹੋਰ ਜੀਵਾਂ ਤੋਂ ਕਦੇ ਵੀ ਹਰਾਇਆ ਨਹੀਂ ਜਾ ਸਕਦਾ। ਪਰ ਇਸ ਵਰਦਾਨ ਵਿੱਚ ਇੱਕ ਖਾਸ ਗੱਲ ਸੀ, ਰਾਵਣ ਨੂੰ ਇਨਸਾਨ ਮਾਰ ਸਕਦੇ ਸਨ, ਪਰ ਰਾਵਣ ਨੇ ਇਨਸਾਨਾਂ ਨੂੰ ਕਮਜ਼ੋਰ ਸਮਝ ਕੇ ਇਸ ਗੱਲ ਨੂੰ ਇਗਨੋਰ ਕਰ ਦਿੱਤਾ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਇੱਕ ਗਲਤ ਫੈਸਲੇ ਨੇ ਇਤਿਹਾਸ ਦੀ ਦਿਸ਼ਾ ਹੀ ਬਦਲ ਦਿੱਤੀ। ਰਾਵਣ ਨੇ ਸੀਤਾ ਮਾਤਾ ਨੂੰ ਜ਼ਬਰਦਸਤੀ ਅਗਵਾ ਕੀਤਾ। ਪਰ ਇੱਥੇ ਸਵਾਲ ਆਉਂਦਾ ਹੈ, ਕਿਉਂ?